ਨਾਮ ਅਭਿਸ਼ੇਕ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਲਹਿਰਾ ਗਾਗਾ।
ਕਿਹੜਾ ਸਕੂਲ ਆ?
Punjab ਪਬਲਿਕ ਸਕੂਲ ਖਾਈ ਲਹਿਰਾ ਗਾਗਾ।
ਕੀ ਹੋਇਆ ਸੀ?
ਐਕਸੀਡੈਂਟ ਹੋਇਆ ਸੀ ਸਾਡਾ।
ਕਿਵੇਂ ਹੋ ਗਿਆ ਐਕਸੀਡੈਂਟ?
ਉਹ ਨਾ ਕਹਿੰਦੇ ਡਰਾਈਵਰ ਨੂੰ ਚੱਕਰ ਵਗੈਰਾ ਆ ਗਿਆ।
ਦੌਰਾ ਪੈ ਗਿਆ ਸੀ?
ਹਾਂਜੀ।
ਤੇ ਫਿਰ ਕਾਹਦੇ ਵੱਜੀ?
ਉਹ ਜੋ ਸਫੈਦੇ 'ਚ ਵੱਜਿਆ।
ਬਚਾਅ ਹੋ ਗਿਆ? ਸੱਟ- ਸੱਟਾਂ ਲੱਗੀਆਂ ਬੱਚਿਆਂ ਨੂੰ?
ਹਾਂਜੀ, ਬੱਚੇ ਦੇ ਸੱਟਾਂ ਘੱਟ ਲੱਗੀਆਂ ਨੇ ਊਂ ਤਾਂ ਹੀ।
ਮਾਮਲਾ ਹੋਇਆ ਸੀ ਜਿਹੜਾ ਚੁੰਨੀ ਦੇ ਲਾਗੇ ਬੱਸ ਸਟੈਂਡ ਐਕਸੀਡੈਂਟ ਹੋਇਆ?
ਅੱਜ ਜੀ ਤਕਰੀਬਨ ਬਾਰਾਂ ਵਜੇ ਦੁਪਹਿਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ schoolbus ਜਿਹੜੀ ਕਿ ਲਹਿਰਾ ਗਾਗਾ ਤੋਂ ਚੱਲੀ ਹੈ, ਵੀ Punjab ਪਬਲਿਕ ਸਕੂਲ ਲਹਿਰਾ ਗਾਗਾ ਦੇ ਬੱਚਿਆਂ ਨੂੰ ਲੈ ਕੇ ਚੰਡੀਗੜ੍ਹ ਇੱਕ ਟ੍ਰਿਪ ਲਈ ਚੱਲੀ ਸੀਗੀ, ਤੇ ਉਹਦੇ ਵਿੱਚੋਂ ਤਿੰਨ ਬੱਸਾਂ ਚੱਲੀਆਂ ਸੀ। ਤਿੰਨ ਬੱਸ ਵਿੱਚੋਂ ਇੱਕ ਬੱਸ ਦੀ ਪੇੜ ਨਾਲ ਟਕਰਾਣ ਕਾਰਨ ਇੱਕ ਐਕਸੀਡੈਂਟ ਹੋ ਗਿਆ ਹੈ, ਜਿਹਦੇ ਵਿੱਚ ਕੁਝ ਬੱਚਿਆਂ ਨੂੰ ਸੱਟਾਂ ਆਈਆਂ ਨੇ ਅਤੇ ਡਰਾਈਵਰ ਨੂੰ ਸੱਟ ਆਈ ਹੈ ਅਤੇ ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨੂੰ ਸੱਟ ਆਈ ਹੈ। ਇਹਨਾਂ ਗਿਆਰਾਂ ਇਹਨਾਂ ਵਿੱਚੋਂ ਜਿਹੜੇ ਗਿਆਰਾਂ ਬੱਚੇ ਸੀ, ਜਿਨ੍ਹਾਂ ਨੂੰ ਕੁਝ ਸੱਟਾਂ ਆਈਆਂ ਨੇ, ਉਹਨਾਂ ਨੂੰ ਰੈਫਰ ਕੀਤਾ ਗਿਆ ਹੈ ਇੰਡਸ ਹਸਪੀਟਲ ਮੋਹਾਲੀ ਵਿੱਚ।
ਕਿੰਨੇ ਕੁ ਬੱਚੇ ਸੀ ਸਰ ਬੱਸ 'ਚ?
ਤਕਰੀਬਨ ਪੰਜਾਹ ਦੇ ਕਰੀਬ ਬੱਚੇ ਸੀਗੇ ਅਤੇ ਬੱਸਾਂ ਤਿੰਨ ਸੀ।
ਤੇ ਕੌਣ ਕੌਣ ਜ਼ਖਮੀ ਹੋਏ ਨੇ, ਨਾਮ ਪਤਾ ਲੱਗਿਆ ਕੁਝ?
ਹਾਂਜੀ, ਗਿਆਰਾਂ ਦੇ ਕਰੀਬ ਬੱਚੇ ਨੇ ਜਿਹੜੇ ਕਿ ਪ੍ਰਾਈਵੇਟ ਹਸਪੀਟਲ ਵਿੱਚ ਉੱਥੇ ਰੈਫਰ ਕੀਤੇ ਗਏ ਨੇ। ਇਹ ਉੱਥੇ ਨੇ, ਉਹਨਾਂ ਦੇ ਇਲਾਜ ਚੱਲ ਰਿਹਾ। ਕੁਝ ਮਾਈਨਰ ਸੱਟਾਂ ਹੀ ਨੇ, ਪਰ ਜਿਹੜਾ ਡਰਾਈਵਰ ਹੈ, ਡਰਾਈਵਰ ਦੇ ਅਹ, ਲੱਤ ਦਾ ਫ੍ਰੈਕਚਰ ਆਇਆ।
ਕੀ ਕਾਰਨ ਰਿਹਾ ਐਕਸੀਡੈਂਟ ਦਾ, ਪਤਾ ਲੱਗਿਆ?
ਉਹ ਕਾਰਨ ਜੀ ਇਹੀ ਹੈ ਕਿ ਕੁਝ ਇਹ ਸਕਿਡ ਹੋ ਗਈ ਜਾਂ ਕੁਝ ਜੱਜਮੈਂਟ ਵਿੱਚ ਫਰਕ ਪੈ ਗਿਆ। ਇਹ ਜਿਹੜੀ ਸਾਈਡ ਨੂੰ, ਲੈਫਟ ਸਾਈਡ ਨੂੰ ਉਤਰ ਗਈ ਬੱਸ ਆਪਣੇ ਰਾਹ ਦੇ ਵਿੱਚੋਂ, ਰੋਡ ਤੋਂ ਉਤਰ ਕੇ ਇਹ ਉਹਦੇ ਨਾਲ ਕੋਲਾਈਡ ਕਰ ਗਈ ਹੈ ਟਰੀ ਦੇ ਨਾਲ।